ਤੇ ਬਾਜ਼ਾਰਾਂ ਦੇ ਵਿੱਚ ਵੀ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ।
ਆਪਣੇ ਜਾਂ ਮਾਪੇ ਨੇ ਬੱਚਿਆਂ ਦੇ ਵੀ ਚਾਈਨਾ ਡੋਰ ਨਾ ਵੀ ਵਰਤੋ, ਨਾ ਹੀ ਦੁਕਾਨਦਾਰਾਂ ਨੂੰ ਅਪੀਲ ਹੈ ਜੀ ਚਾਈਨਾ ਡੋਰ ਦੇ ਨਾਲ।
ਵਿੱਚੋਂ ਦੀ ਹੁਣੀ ਕੋਈ ਇੱਥੇ ਚਾਈਨਾ ਡੋਰ ਜੀ ਆਈ ਸੀ, ਕੋਈ ਗਿਰਿਆ ਜੀ, ਮਸਾਂ ਬਚਿਆ ਜੀ ਬੰਦਾ। ਇਹ ਤਾਂ ਜੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਦੂਜੀ ਡੋਰ ਨਾ ਉਡਾਓ ਜੀ, ਚਾਈਨਾ ਡੋਰ ਬਿਲਕੁਲ ਨਾ ਵੇਚੇ ਕੋਈ ਵੀ ਦੁਕਾਨਦਾਰ।
ਸਾਰੀਆਂ ਤਰ੍ਹਾਂ ਦੀਆਂ ਪਤੰਗਾਂ ਵਿਕ ਰਹੀਆਂ ਨੇ ਮਤਲਬ ਸਭ ਪੂਰੀਆਂ ਜੋਰਾਂ ਸ਼ੋਰਾਂ ਪਤੰਗਾਂ ਵਿਕ ਰਹੀਆਂ ਨੇ। ਆਪਣੇ ਕੋਲ 5 ਰੁਪਏ ਵਾਲੀ, 10 ਰੁਪਏ ਵਾਲੀ, 20 ਰੁਪਏ ਵਾਲੀ, 100 ਰੁਪਏ ਵਾਲੀ, 50 ਰੁਪਏ ਵਾਲੀ, ਸਭ ਤਰ੍ਹਾਂ ਦੀ ਪਤੰਗ ਹੈ ਆਪਣੇ ਕੋਲ ਤਾਂ।
ਚਾਹੀਦਾ। ਚਾਈਨਾ ਡੋਰ ਪੂਰੀ ਬੈਨ ਹੈ ਅਤੇ ਧਾਗੇ ਵਾਲੀ ਡੋਰ ਨਾਲ ਪਤੰਗ ਉਡਾਉਣਾ ਚਾਹੀਦਾ। ਖੁਸ਼ੀ ਦਾ ਮਾਹੌਲ ਹੈ, ਖੁਸ਼ੀ ਖੁਸ਼ੀ ਕਰਨਾ ਚਾਹੀਦਾ ਅਤੇ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।
ਕਿਵੇਂ ਦੇਖਦੇ ਹੋ ਜਿਵੇਂ ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਇਹੀ ਜੀ, ਆਪਣੇ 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 ਸਾਰੇ ਜਿੰਨੇ ਵੀ ਦੁਕਾਨਦਾਰ ਭਰਾ ਨੇ ਜੀ, ਵੀਰ ਨੇ ਆਪਣੇ ਜਾਂ ਮਾਪੇ ਨੇ ਬੱਚਿਆਂ ਦੇ, ਵੀ ਚਾਈਨਾ ਡੋਰ ਨਾ ਵੀ ਵਰਤੋ, ਨਾ ਹੀ ਦੁਕਾਨਦਾਰਾਂ ਨੂੰ ਅਪੀਲ ਹੈ ਜੀ। ਚਾਈਨਾ ਡੋਰ ਦੇ ਨਾਲ ਨੁਕਸਾਨ ਬਹੁਤ ਹੈ ਜੀ, ਜੰਤੂ ਜੀਵ ਆਪਣੇ ਆਪਣੇ ਸਰੀਰਾਂ ਦਾ ਨੁਕਸਾਨ ਹੈ ਜੀ। ਸੋ ਇਸ ਕਰਕੇ ਆਪਾਂ ਬੇਨਤੀ ਕਰਾਂਗੇ ਜੀ, ਸਾਰੇ ਆਪਣੇ ਪ੍ਰਸ਼ਾਸਨ ਦੇ ਨਾਲ ਚੱਲਣ, ਸਾਰੇ ਰਲ ਕੇ ਮਿਲ ਕੇ ਰਹਿਣੇ ਚਾਹੀਦਾ ਹੈ। ਪ੍ਰਸ਼ਾਸਨ ਜਿੱਦਾਂ ਕਹਿੰਦਾ ਹੈ ਆਪਾਂ ਨੂੰ ਉੱਦਾਂ ਹੀ ਮੰਨਣਾ ਚਾਹੀਦਾ ਹੈ ਔਰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ ਜੀ। ਕੋਟਨ ਡੋਰ ਆ ਰਹੀ ਹੈ, ਕੋਟਨ ਡੋਰ ਦੇ ਵਿੱਚ ਵੀ ਜਿਹੜੀ ਹੈਗੀ ਉਹ ਜ਼ਿਆਦਾ ਹੈਵੀ ਡੋਰ ਨਾ ਵਰਤੋ ਔਰ ਧਾਗਾ ਡੋਰ ਹੀ ਵਰਤੋ। ਜਿਵੇਂ ਪ੍ਰਸ਼ਾਸਨ ਕਹਿੰਦਾ ਹੈ, ਈਓ ਸਾਹਿਬ ਕਹਿੰਦੇ ਨੇ, ਸਾਡੇ ਇੰਸਪੈਕਟਰ ਸਾਹਿਬ ਕਹਿੰਦੇ ਨੇ, ਉੱਦਾਂ ਹੀ ਮੰਨਣਾ ਚਾਹੀਦਾ ਹੈ।
ਤੇ ਰੌਣਕਾਂ ਖੂਬ ਨੇ।
ਰੌਣਕਾਂ ਠੀਕ ਨੇ ਜੀ, ਹਾਂਜੀ, ਰੌਣਕਾਂ ਠੀਕ ਨੇ, ਬਹੁਤ ਵਧੀਆ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਦੀ।
ਧੰਨਵਾਦ।
ਕਿਵੇਂ ਦੇਖਦੇ ਹੋ ਜਿਵੇਂ ਚਾਈਨਾ ਡੋਰ ਦੀ ਵਰਤੋਂ ਕਰਦੇ ਨੇ ਕੁਝ ਲੋਕ ਤੇ ਕੱਲ ਬਸੰਤ ਦਾ ਤਿਉਹਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਜੀ, ਚਾਈਨਾ ਡੋਰ ਇਹ ਤਾਂ ਹਥਿਆਰ ਹੈ ਇੱਕ ਤਰ੍ਹਾਂ ਦਾ ਜੀ, ਇਹ ਤਾਂ ਬਗੈਰ ਲਾਇਸੈਂਸੀ ਹਥਿਆਰ ਹੈ ਜੀ। ਕਈ ਬੇਜ਼ਬਾਨ ਕਬੂਤਰ ਮਰ ਰਹੇ ਆ ਜੀ, ਕਈ ਚਿੜੀਆਂ ਮਰ ਰਹੇ ਜੀ, ਤੇ ਜਾਂਦੇ ਆਂਦੇ ਬਾਈਕਲ ਵਾਲਿਆਂ ਨੂੰ ਬੜੀ ਦਿੱਕਤ ਹੋ ਰਹੀ ਹੈ। ਵਿੱਚੋਂ ਦੀ ਹੁਣੀ ਕੋਈ ਇੱਥੇ ਚਾਈਨਾ ਡੋਰ ਜੀ ਆਈ ਸੀ, ਕੋਈ ਗਿਰਿਆ ਜੀ, ਮਸਾਂ ਬਚਿਆ ਜੀ ਬੰਦਾ। ਇਹ ਤਾਂ ਜੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਦੂਜੀ ਡੋਰ ਨਾ ਉਡਾਓ ਜੀ, ਚਾਈਨਾ ਡੋਰ ਬਿਲਕੁਲ ਨਾ ਵੇਚੇ ਕੋਈ ਵੀ ਦੁਕਾਨਦਾਰ। ਤੁਹਾਡੇ ਬੱਚੇ ਵੀ ਉਡਾ ਰਹੇ ਆ, ਸਾਰਿਆਂ ਦੇ ਬੱਚੇ ਉਡਾ ਰਹੇ ਆ। ਇਹ ਬੇਨਤੀ ਹੈ ਜੀ, ਚਾਈਨਾ ਡੋਰ ਵੀ ਨਾ ਵੇਚੋ ਨਾ ਖਰੀਦੋ।
ਧੰਨਵਾਦ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ।
ਧੰਨਵਾਦ।
ਸ਼ਰਮਾ ਜੀ, ਜਿਵੇਂ ਕੱਲ ਬਸੰਤ ਦਾ ਤਿਉਹਾਰ ਹੈ, ਕਿਵੇਂ ਦੇਖਦੇ ਹੋ ਤੇ ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਬਸੰਤ ਪੰਚਮੀ ਕਰਕੇ ਕੱਲ੍ਹ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਅਤੇ ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ। ਅਤੇ ਚਾਈਨਾ ਡੋਰ ਤੋਂ ਪਰਹੇਜ਼ ਰੱਖ ਕੇ ਆਪਾਂ ਬੱਚਿਆਂ ਨੂੰ ਵੀ ਅਤੇ ਜਾਨਵਰਾਂ ਨੂੰ ਵੀ ਪੂਰੀ ਤਰ੍ਹਾਂ ਮਤਲਬ ਕਿ ਸੁਰੱਖਿਅਤ ਰੱਖ ਸਕਦੇ ਹਾਂ।
ਸੁਰੱਖਿਅਤ ਰੱਖ ਸਕਦੇ ਹਾਂ।
ਇਸ ਲਈ ਪੂਰੇ ਦੇਸ਼ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈਆਂ ਬਹੁਤ ਬਹੁਤ। ਅਤੇ ਅੱਜ 22 ਜਨਵਰੀ ਨੂੰ ਜਿਵੇਂ ਭਗਵਾਨ ਸ਼੍ਰੀ ਰਾਮ ਜੀ ਦਾ ਅਯੋਧਿਆ ਦੇ ਵਿੱਚ ਜਨਮ, ਉਹ ਰਾਮ ਜਨਮ ਭੂਮੀ ਦਾ ਉਤਸਵ ਮਨਾਇਆ ਗਿਆ ਸੀਗਾ, ਤਾਂ ਮੈਂ ਆਪਣੇ ਪਰਿਵਾਰ ਵੱਲੋਂ ਅਤੇ ਪੂਰੇ ਦੇਸ਼ ਵਾਸੀਆਂ ਨੂੰ ਰਾਮ ਜਨਮ ਭੂਮੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ ਜੀ।
ਤੇ ਬਸੰਤ ਦੀਆਂ ਕਿੰਨੀਆਂ ਕੁ ਰੌਣਕਾਂ ਨੇ ਤੇ ਪਤੰਗਾਂ ਦੀ ਸੇਲ ਕਿਵੇਂ ਨਿਕਲ ਰਹੀ ਹੈ, ਕਿੰਨੀ ਕੁ ਸੇਲ ਨਿਕਲ ਰਹੀ ਹੈ?
ਬਹੁਤ ਵਧੀਆ ਸੇਲ ਹੈ ਬਦਵਾ ਸਾਹਿਬ ਜੀ, ਬਹੁਤ ਵਧੀਆ ਸੇਲ ਹੈ। ਪਤੰਗਾਂ ਦੀ ਸੇਲ ਬਹੁਤ ਵਧੀਆ ਹੈ। ਹਰ ਤਰ੍ਹਾਂ ਦਾ ਪਤੰਗ ਆਪਣੇ ਕੋਲ ਹੈਗਾ।
ਤੁਸੀਂ ਇਹ ਦੱਸੋ ਕਿ ਵੀ ਤੇ ਕੀ ਰੇਟ ਦੀਆਂ ਪਤੰਗਾਂ ਨੇ ਜਿਹੜੀਆਂ ਬਾਜ਼ਾਰ ਦੇ ਵਿੱਚ ਇਸ ਟਾਈਮ ਵਿਕ ਰਹੀਆਂ ਨੇ ਤੇ ਕਿੰਨੀ ਕੀ ਰੇਟ ਵਾਲੀਆਂ ਜ਼ਿਆਦਾ ਵਿਕ ਰਹੀਆਂ ਨੇ ਪਤੰਗਾਂ?
ਸਾਰੀਆਂ ਤਰ੍ਹਾਂ ਦੀਆਂ ਪਤੰਗਾਂ ਵਿਕ ਰਹੀਆਂ ਨੇ ਮਤਲਬ ਸਾਹਿਬ, ਪੂਰੀਆਂ ਜ਼ੋਰਾਂ ਸ਼ੋਰਾਂ ਪਤੰਗਾਂ ਵਿਕ ਰਹੀਆਂ ਨੇ। ਆਪਣੇ ਕੋਲ 5 ਰੁਪਏ ਵਾਲੀ, 10 ਰੁਪਏ ਵਾਲੀ, 20 ਰੁਪਏ ਵਾਲੀ, 100 ਰੁਪਏ ਵਾਲੀ, 50 ਰੁਪਏ ਵਾਲੀ, ਸਭ ਤਰ੍ਹਾਂ ਦੀ ਪਤੰਗ ਹੈ ਆਪਣੇ ਕੋਲ। ਤਾਂ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦੇ ਹਾਂ ਵੀ ਆਪਣੇ ਕੋਲ ਆਓ ਅਤੇ ਪਤੰਗ ਦੇਖ ਕੇ ਪਤੰਗ ਲੈ ਕੇ ਜਾਓ।
ਧੰਨਵਾਦ ਸ਼ਰਮਾ ਜੀ ਸਮਾਣਾ ਹਲਚਲ ਨਾਲ ਗੱਲ ਕਰਨ ਲਈ।
ਜੈ।
ਦੀਪਕ ਜੀ, ਕਿਵੇਂ ਦੇਖਦੇ ਹੋ ਜਿਵੇਂ ਕੱਲ ਬਸੰਤ ਦਾ ਤਿਉਹਾਰ ਹੈ?
ਇਹ ਵਧੀਆ ਤਿਉਹਾਰ ਹੈ, ਆਰਾਮ ਨਾਲ ਮਨਾਉਣਾ ਚਾਹੀਦਾ। ਚਾਈਨਾ ਡੋਰ ਪੂਰੀ ਬੈਨ ਹੈ ਅਤੇ ਧਾਗੇ ਵਾਲੀ ਡੋਰ ਨਾਲ ਪਤੰਗ ਉਡਾਉਣਾ ਚਾਹੀਦਾ। ਖੁਸ਼ੀ ਦਾ ਮਾਹੌਲ ਹੈ, ਖੁਸ਼ੀ ਖੁਸ਼ੀ ਕਰਨਾ ਚਾਹੀਦਾ ਅਤੇ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ।
ਦੀਪਕ ਜੀ, ਬੜਾ ਵਧੀਆ ਸੰਦੇਸ਼ ਦਿੱਤਾ ਕਿ ਵੀ ਬੱਚਿਆਂ ਨੂੰ ਵੀ ਤੁਸੀਂ ਵੀ ਇਹੀ ਸੰਦੇਸ਼ ਦਿਓ ਕਿ ਵੀ ਪਤੰਗ ਜਿਹੜੀ ਆਮ ਡੋਰਾਂ ਬਹੁਤ ਨੇ ਮਾਰਕੀਟ ਦੇ ਵਿੱਚ, ਸੂਤੀ ਡੋਰੀਆਂ ਜਿਵੇਂ ਆਉਂਦੀਆਂ ਨੇ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ, ਚਾਈਨਾ ਡੋਰ ਦੀ ਵਰਤੋਂ ਨਾ ਹੀ ਕੀਤੀ ਜਾਵੇ ਤਾਂ ਬਹੁਤ ਵਧੀਆ ਗੱਲ ਹੈ।
ਬਿਲਕੁਲ ਹੀ ਬੰਦ ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਮਾਪਿਆਂ ਨੂੰ ਵੀ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਵੀ ਉਹਨਾਂ ਨੂੰ ਦਬਾਓ ਹੀ ਨਾ ਇਹੋ ਜਿਹਾ ਕੁਛ।
ਕੀ ਰੇਟ ਤੱਕ ਪਤੰਗਾਂ ਸ਼ੁਰੂ ਹੁੰਦੀਆਂ ਨੇ ਜਿਹੜੀਆਂ ਮਾਰਕੀਟ ਦੇ ਵਿੱਚ ਆ ਰਹੀਆਂ ਨੇ?
5 ਰੁਪਏ ਤੋਂ 100 ਰੁਪਏ ਤੱਕ।
5 ਰੁਪਏ ਤੋਂ ਲੈ ਕੇ 100 ਰੁਪਏ ਤੱਕ ਦੀ ਪਤੰਗ ਹੈ ਕਿ ਵੀ ਗਾਹਕ ਹੱਸੀ ਖੁਸ਼ੀ ਵਰਤੋਂ ਕਰਦੇ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਲੈ ਕੇ ਜਾ ਰਹੇ ਬੱਚੇ, ਇੰਜੋਏ ਕਰ ਰਹੇ ਨੇ ਬੱਚੇ।
ਧੰਨਵਾਦ। ਦੇਖ ਸਕਦੇ ਹੋ ਸ਼ਰਮਾ ਜੀ ਨੇ ਦੱਸਿਆ ਕਿ ਵੀ 10 ਰੁਪਏ ਤੋਂ 20 ਰੁਪਏ ਤੋਂ ਪਤੰਗਾਂ ਸ਼ੁਰੂ ਹੁੰਦੀਆਂ ਨੇ ਤੇ ਪਤੰਗਾਂ ਦਾ ਬੱਚਿਆਂ ਨੂੰ ਕਰੇਜ ਵੀ ਬੜਾ। ਅਸੀਂ ਇੱਕ ਵਾਰੀ ਫੇਰ ਇਹੀ ਗੱਲ ਕਹਾਂਗੇ ਕਿ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਚਾਈਨਾ ਡੋਰ ਜਦੋਂ ਵੀ ਕਿਸੇ ਦੇ ਲਪੇਟੇ ਗਲ ਦੇ ਵਿੱਚ ਲੱਗਦੀ ਹੈ ਤਾਂ ਬਹੁਤ ਡੂੰਘੇ ਕੱਟ ਲੱਗਦੇ ਨੇ, ਤੇ ਉਹੀ ਚੀਜ਼ਾਂ ਤੋਂ ਪਰਹੇਜ਼ ਰੱਖਦੇ ਹੋਏ ਤੇ ਆਮ ਡੋਰਾਂ ਦੀ ਵਰਤੋਂ ਕੀਤੀ ਜਾਵੇ, ਜਿਹਦੇ ਨਾਲ ਕੋਈ ਨੁਕਸਾਨ ਵੀ ਨਹੀਂ ਹੁੰਦਾ, ਪਸ਼ੂ ਪੰਛੀਆਂ ਦਾ ਵੀ ਨੁਕਸਾਨ ਨਹੀਂ ਹੁੰਦਾ। ਕਿਉਂਕਿ ਜੇ ਚਾਈਨਾ ਡੋਰ ਦੀ ਗੱਲ ਕੀਤੀ ਜਾਵੇ, ਇਹ ਚਾਈਨਾ ਡੋਰ ਪੰਛੀਆਂ ਦੇ ਵੀ ਪਰਿਵਾਰ ਨੇ, ਆਪਾਂ ਉਹ ਪੰਛੀਆਂ ਦੇ ਆਪਾਂ ਕਤਲ ਬਣ ਜਾਂਦੇ ਹਾਂ ਜਦੋਂ ਚਾਈਨਾ ਡੋਰ ਦੀ ਵਰਤੋਂ ਕਰਦੇ ਹਾਂ, ਤੇ ਜਿਹਦੇ ਨਾਲ ਲਪੇਟੇ ਖਾ ਕੇ ਪੰਛੀ ਵੀ ਘਾਇਲ ਹੋ ਜਾਂਦੇ ਨੇ ਤੇ ਕਈ ਪੰਛੀ ਮਰ ਵੀ ਜਾਂਦੇ ਹਨ। ਅਸੀਂ ਫਿਰ ਇਹੀ ਗੱਲ ਕਹਾਂਗੇ ਕਿ ਵੀ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਚਾਈਨਾ ਡੋਰ ਦੀ ਵਰਤੋਂ ਬਹੁਤ ਹੀ ਘਾਤਕ ਹੈ। ਤੇ ਸ਼ਰਮਾ ਜੀ ਨੇ ਜਿਵੇਂ ਦੱਸਿਆ ਕਿ ਵੀ ਦੂਜੀਆਂ ਆਮ ਡੋਰਾਂ ਬਹੁਤ ਨੇ, ਉਹਨਾਂ ਦੀ ਵਰਤੋਂ ਕੀਤੀ ਜਾਵੇ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਦੇਖ ਸਕਦੇ ਹੋ ਜੇ ਬਸੰਤ ਦੀ ਗੱਲ ਕੀਤੀ ਜਾਵੇ ਤਾਂ ਕੱਲ ਬਸੰਤ ਦਾ ਤਿਉਹਾਰ ਹੈ ਤੇ ਇੱਕ ਕਹਾਵਤ ਵੀ ਹੈ ਕਿ ਵੀ ਗਈ ਬਸੰਤ ਪਾਲਾ ਉਡੰਤ। ਤੇ ਜੇ ਅੱਜ ਚੱਕਲੇ ਬਾਜ਼ਾਰ ਦੇ ਵਿੱਚ ਨੇ ਸਾਡੇ ਵੀਰ ਨੇ ਰਜਿੰਦਰ ਸਿੰਘ ਬਬਲੀ ਨੇ, ਦੇਖ ਸਕਦੇ ਹੋ ਜਿਵੇਂ ਉਹਨਾਂ ਨੇ ਵੀ ਇਹੀ ਸੰਦੇਸ਼ ਦਿੱਤਾ ਹੈ ਕਿ ਵੀ ਮਾਪਿਆਂ ਨੂੰ ਵੀ ਖਾਸ ਤੌਰ ਤੇ ਇਹੀ ਗੱਲ ਤੇ ਨਿਗਾਹ ਰੱਖਣੀ ਚਾਹੀਦੀ ਹੈ ਕਿ ਵੀ ਉਹਨਾਂ ਦੇ ਬੱਚੇ ਕਿਸੇ ਪਾਸੋਂ ਚਾਈਨਾ ਡੋਰ ਦੀ ਵਰਤੋਂ ਨਾ ਕਰਨ, ਕਿਉਂਕਿ ਜੇ ਗੱਲ ਕੀਤੀ ਜਾਵੇ ਤਾਂ ਇਹ ਪਸ਼ੂ ਪੰਛੀਆਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਵੀ ਜਦੋਂ ਗਲਾਂ ਦੇ ਵਿੱਚ ਜਾਂ ਫੰਗ ਦੇ ਵਿੱਚ ਫਸਦੀ ਹੈ ਤਾਂ ਉਹ ਮੌਤ ਨੂੰ ਗਲੇ ਲੱਗਦੇ ਨੇ। ਤੇ ਦੇਖਿਆ ਜਾਵੇ ਤਾਂ ਹੁਣ ਆਪਾਂ ਕਈ ਥਾਵਾਂ ਤੇ ਦੇਖਿਆ ਵੀ ਹੈ ਕਿ ਵੀ ਜਿਹੜੀ ਚਾਈਨਾ ਡੋਰ ਹੈ, ਕੁਝ ਦੁਕਾਨਦਾਰ ਵੇਚਦੇ ਨੇ, ਚੋਰੀ ਛੁਪੇ ਵੇਚਦੇ ਨੇ। ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹਾਂਗੇ ਕਿ ਵੀ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰਨ। ਰਜਿੰਦਰ ਸਿੰਘ ਜੀ ਨੇ ਵੀ ਇਹੀ ਸੰਦੇਸ਼ ਦਿੱਤਾ ਹੈ ਕਿ ਵੀ ਮਾਪਿਆਂ ਨੂੰ ਵੀ ਖਾਸ ਤੌਰ ਤੇ ਨਿਗਾਹ ਇਹੀ ਗੱਲ ਦੀ ਰੱਖਣੀ ਚਾਹੀਦੀ ਹੈ ਕਿ ਵੀ ਉਹਨਾਂ ਦੇ ਬੱਚੇ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਜਿਵੇਂ ਕੱਲ ਬਸੰਤ ਦਾ ਤਿਉਹਾਰ ਹੈ ਤੇ ਬਾਜ਼ਾਰਾਂ ਦੇ ਵਿੱਚ ਵੀ ਖੂਬ ਰੌਣਕਾਂ ਲੱਗੀਆਂ ਹੋਈਆਂ ਨੇ, ਤੇ ਅਸੀਂ ਇਹੀ ਬੇਨਤੀ ਕਰਾਂਗੇ ਦੁਕਾਨਦਾਰਾਂ ਨੂੰ ਕਿ ਵੀ ਜਿਹੜੀਆਂ ਚਾਈਨਾ ਡੋਰ ਕੋਈ ਨਾ ਕੋਈ ਦੁਕਾਨਦਾਰ ਵੇਚ ਰਹੇ ਨੇ। ਅਸੀਂ ਅੱਜ ਬਾਜ਼ਾਰ ਦੇ ਵਿੱਚ ਬਸੰਤ ਕਰਕੇ ਕਵਰੇਜ ਕਰ ਰਹੇ ਹਾਂ ਤੇ ਜਿਹਦੇ ਵਿੱਚ ਦੇਖ ਰਹੇ ਹਾਂ ਸਾਡੇ ਨੀਲਗੜ੍ਹ ਮਹੱਲੇ ਤੋਂ ਸ਼ਰਮਾ ਜੀ ਨੇ, ਤੇ ਬਸੰਤ ਦੇ ਤਿਉਹਾਰ ਤੇ ਇਹ ਵੀ ਇਹੀ ਗੱਲ ਹੀ ਕਹਿ ਰਹੇ ਨੇ ਕਿ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਤੇ ਗੱਲ ਕਰਦੇ ਹਾਂ ਅਸੀਂ ਸ਼ਰਮਾ ਜੀ ਨਾਲ, ਕਿਵੇਂ ਦੇਖਦੇ ਨੇ ਤੇ ਕੀ ਕਹਿਣਾ ਚਾਹੁੰਦੇ ਨੇ। ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚ ਜਿਹੜੀਆਂ ਪਤੰਗਾਂ ਨੇ, ਪਤੰਗਾਂ ਵੀ ਬਹੁਤ ਵੱਖ-ਵੱਖ ਡਿਜ਼ਾਈਨਾਂ ਦੇ ਵਿੱਚ ਆ ਰਹੀਆਂ ਨੇ। ਕੁਝ ਮੂਸੇ ਵਾਲੀਆਂ ਫੋਟੋਆਂ ਵਾਲੀਆਂ ਪਤੰਗਾਂ ਆ ਰਹੀਆਂ ਨੇ ਤੇ ਵੱਡੀਆਂ ਵੱਡੀਆਂ ਪਤੰਗਾਂ ਵੀ ਆਈਆਂ ਨੇ, ਜਿਨ੍ਹਾਂ ਦਾ ਕੀਮਤ ਵੀ ਪੁੱਛਾਂਗੇ ਸ਼ਰਮਾ ਜੀ ਤੋਂ ਕੀ ਰੇਟ ਵੇਚ ਰਹੇ ਨੇ ਤੇ ਕਿੰਨੀ ਕੁ ਸੇਲ ਹੈ ਬਸੰਤਾਂ ਦੀ, ਬਸੰਤ ਦੇ ਤਿਉਹਾਰ ਦੀ, ਤੇ ਬੱਚੇ ਕਿਵੇਂ ਮਨਾ ਰਹੇ ਨੇ ਬਸੰਤ, ਗੱਲ ਕਰਦੇ ਹਾਂ। ਤੇ ਦੇਖ ਸਕਦੇ ਹੋ ਬਾਜ਼ਾਰਾਂ ਦੇ ਵਿੱਚ ਖੂਬ ਰੌਣਕਾਂ ਨੇ ਤੇ ਜਿਹੜੇ ਪਤੰਗਾਂ ਵੇਚਣ ਵਾਲੇ ਦੁਕਾਨਦਾਰ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਕਿ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰਨ। ਤਕਰੀਬਨ ਸਮਾਣਾ ਸ਼ਹਿਰ ਦੇ ਵਿੱਚ ਕੋਈ ਦੁਕਾਨਦਾਰ ਐਸਾ ਨਹੀਂ ਹੈ ਜਿਹੜਾ ਕਿ ਵੀ ਚਾਈਨਾ ਡੋਰ ਵੇਚਦਾ ਹੋਵੇ। ਤੇ ਚੱਕਲੇ ਬਾਜ਼ਾਰ ਦੀ ਗੱਲ ਕੀਤੀ ਜਾਵੇ ਤੇ ਇੱਥੇ ਪਤੰਗ ਦੇ ਜਿਹੜੇ ਦੁਕਾਨਦਾਰ ਨੇ, ਉਹ ਖਾਸ ਇਹੀ ਗੱਲ ਦਾ ਖਿਆਲ ਰੱਖਦੇ ਨੇ ਤੇ ਅੱਗੇ ਵੀ ਇਹੀ ਸੰਦੇਸ਼ ਦਿੰਦੇ ਨੇ ਕਿ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਦੁਕਾਨਦਾਰ ਵੀਰ ਨਾਲ ਵੀ ਗੱਲ ਕਰਦੇ ਆ, ਕਿਵੇਂ ਬਸੰਤ ਦਾ ਤਿਉਹਾਰ ਹੈ, ਕਿਸ ਤਰ੍ਹਾਂ ਦੀਆਂ ਬਾਜ਼ਾਰ ਦੇ ਵਿੱਚ ਰੌਣਕਾਂ ਨੇ। ਤੇ ਬਸੰਤ ਦੇ ਤਿਉਹਾਰ ਤੇ ਦੇਖ ਸਕਦੇ ਹੋ ਕਿ ਵੀ ਬੱਚਿਆਂ ਵੱਲੋਂ ਵੀ ਖੂਬ ਰੌਣਕਾਂ ਨੇ, ਪਤੰਗ ਦੀ ਖਰੀਦ ਕੀਤੀ ਜਾ ਰਹੀ ਹੈ।
ਬਲੈਕ ਟੇਪ।